ਆਹ ਵੀਡੀਓ ਕਲਿੱਪ ਦੇਖ ਕੇ ਨਾ ਯਾਰੋ ਅੱਖਾਂ 'ਚ ਹੰਝੂ ਆ ਗਏ। ਇਨਸਾਨ ਕਿਉਂ ਨਹੀਂ ਇਹਨਾਂ ਜਾਨਵਰਾਂ ਦਾ ਦਰਦ ਸਮਝਦਾ? ਇਨਸਾਨ ਸੋਚਦਾ ਕਿ ਦਰਦ ਉਸ ਨੂੰ ਹੀ ਹੁੰਦਾ ਏ, ਇਹਨਾਂ ਦਾ ਕਿਹੜਾ ਦਿਲ ਆ। ਆਹ ਛੋਟਾ ਜਿਹਾ ਵੀਡੀਓ ਕਲਿੱਪ ਤੁਸੀਂ ਦੇਖ ਲਓ ਵੀ ਇੱਕ ਨਾ ਟ੍ਰੇਨ ਥੱਲੇ ਇੱਕ ਸਾਂਢ ਆ ਗਿਆ। ਉਹ ਵਿਚਾਰੇ ਨੂੰ ਕੀ ਪਤਾ, ਉਹ ਰੇਲਵੇ ਲਾਈਨ ਤੇ ਚਲਿਆ ਗਿਆ ਤੇ ਉੱਥੇ ਜਾ ਕੇ ਟ੍ਰੇਨ 'ਚ ਵੱਜ ਗਿਆ, ਪਰ ਉਸ ਦਾ ਦਰਦ ਉਸ ਦੇ ਸਾਥੀਆਂ ਨੂੰ ਹੀ ਹੋਇਆ। ਇਨਸਾਨ ਤਾਂ ਵੀਡੀਓ ਬਣਾ ਰਹੇ ਸੀ, ਉੱਥੇ ਖਲੋ ਕੇ ਤਮਾਸ਼ਾ ਦੇਖ ਰਹੇ ਸੀ, ਕਈ ਹੱਸ ਰਹੇ ਸੀ, ਕਈ ਕਹਿ ਰਹੇ ਸੀ ਇਹਨੂੰ ਸਾਈਡ ਤੇ ਕਰੋ ਚੱਕ ਕੇ, ਪਰ ਯਾਰ ਉਸ ਦੇ ਜੋ ਸਾਥੀ ਸੀ ਨਾ, ਉਹਦੇ ਹੱਕ 'ਚ ਖੜ੍ਹ ਗਏ। ਆਹ ਵੀਡੀਓ 'ਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਇੱਕ ਸਾਈਡ ਤੇ ਟ੍ਰੇਨ ਆ, ਲੋਕ ਦੇਖ ਰਹੇ ਆ ਤੇ ਉਹ ਜੋ ਸਾਂਢ ਦੇ ਸੱਟ ਵੱਜੀ ਉਹ ਥੱਲੇ ਪਿਆ, ਪਰ ਉਸ ਦੇ ਸਾਥੀ ਉਸ ਦੇ ਹੱਕ 'ਚ ਖੜ੍ਹੇ ਹੋਏ ਆ, ਟ੍ਰੇਨ ਦੇ ਅੱਗੇ ਖੜ੍ਹ ਗਏ ਆ ਵੀ ਟ੍ਰੇਨ ਇਹਦੇ ਉੱਤੋਂ ਨਾ ਕਿਤੇ ਕੱਢ ਦਿਓ। ਉਹ ਵੇਖ ਲਓ ਵੀ ਉੱਧਰ ਵੀ ਖਲੋਤੇ ਆ, ਉਹ ਵੀ ਰਿੰਗਦੇ ਪਏ ਆ। ਆਹ ਵਿਚਾਰੇ ਦੀਆਂ ਅੱਖਾਂ 'ਚ ਹੰਝੂ ਆਏ ਆ। ਕਿੰਨੇ ਜਾਣੇ ਆਣ ਕੇ ਖਲੋ ਗਏ ਆ ਵੀ ਤੁਸੀਂ ਸਾਡੇ ਨਾਲ ਦੇ ਸਾਥੀ ਨੂੰ ਮਾਰ ਦਿੱਤਾ। ਯਾਰੋ ਵੇਖੋ ਕਿੱਦਾਂ ਅੱਖਾਂ 'ਚ ਉਹਦੇ ਪਾਣੀ ਆਇਆ ਹੋਇਆ। ਓਏ ਹੋਏ ਯਾਰੋ, ਇਹਨਾਂ ਨੂੰ ਵੀ ਦਰਦ ਹੁੰਦਾ ਵਾ। ਇਹ ਕਿੰਨੇ ਇਕੱਠੇ ਘੁੰਮਦੇ ਸੀ, ਇੱਕ ਦੂਜੇ ਨਾਲ ਖੇਡਦੇ ਸੀ, ਜਿਵੇਂ ਇਨਸਾਨ ਕਰਦਾ ਏ ਉਵੇਂ ਇਹ ਵੀ ਇੱਕ ਦੂਜੇ ਨਾਲ ਆਪਣੀਆਂ ਫੀਲਿੰਗਸ ਸਾਂਝੀਆਂ ਕਰਦੇ ਆ, ਗੱਲਾਂ ਕਰਦੇ ਆ, ਪਰ ਇਨਸਾਨ ਨਹੀਂ ਸਮਝਦਾ ਯਾਰ। ਉਹ ਇਨਸਾਨ ਬਹੁਤ ਸੁਆਰਥੀ ਆ। ਇਨਸਾਨ ਨੂੰ ਬਸ ਇਹਨਾਂ ਦਾ ਚੰਮ ਚਾਹੀਦਾ ਏ, ਇਹਨਾਂ ਤੋਂ ਦੁੱਧ ਚਾਹੀਦਾ ਏ, ਆਪਣੀਆਂ ਲੋੜਾਂ ਪੂਰੀਆਂ ਕਰਦਾ ਏ। ਹੁਣ ਆਹ ਇੱਕ ਤੁਸੀਂ ਦੇਖ ਹੀ ਲਿਆ ਵੀ ਆ ਸੁਪਰੀਮ ਕੋਰਟ ਨੇ ਕਿਹਾ ਏ ਕਿ ਜਿੰਨੇ ਵੀ ਕੁੱਤੇ ਆ ਇਹਨਾਂ ਨੂੰ ਸ਼ੈਲਟਰ ਹਾਊਸ ਭੇਜਿਆ ਜਾਵੇ। ਉੱਥੇ ਕੀ ਪਤਾ ਕੀ ਇਹਨਾਂ ਨਾਲ ਹੋਣਾ, ਕੀ ਕਸੂਰ ਕੀ ਆ ਉਹਨਾਂ ਦਾ, ਕਿੰਨੇ ਕੁ ਲੋਕਾਂ ਨੂੰ ਉਹ ਵੱਢ ਦਿੰਦੇ ਆ। ਕਿਤੇ ਪਰਸੈਂਟੇਜ ਕੱਢ ਕੇ ਦੇਖਿਓ ਵੀ ਹੋਰ ਕਾਰਨਾਂ ਕਰਕੇ ਕਿੰਨੀਆਂ ਮੌਤਾਂ ਹੁੰਦੀਆਂ ਤੇ ਇਹਨਾਂ ਦੇ ਕੱਟਣ ਕਰਕੇ ਕਿੰਨੀਆਂ ਮੌਤਾਂ ਹੁੰਦੀਆਂ, ਬਹੁਤ ਫਰਕ ਆ। ਪਰ ਸਰਕਾਰਾਂ ਦਾ ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਆ। ਤੁਸੀਂ ਕਮੈਂਟ ਜ਼ਰੂਰ ਕਰਿਓ ਕਿ ਵੀਡੀਓ ਦੇਖ ਕੇ ਤੁਹਾਨੂੰ ਕੀ ਫੀਲ ਹੋਇਆ। ਰੱਬ ਰਾਖਾ।